ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਦੇ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ। ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਕੀ ਕਰਵਟ ਲੈਣ ਵਾਲਾ, ਉਹਦੇ ਬਾਰੇ ਦੱਸਾਂਗੇ। ਪਿਛਲੇ 2 ਦਿਨ ਤੋਂ ਪੰਜਾਬ ਦੇ ਵਿੱਚ ਜ਼ਬਰਦਸਤ ਗਰਮੀ ਪੈ ਰਹੀ ਆ। ਕੱਲ੍ਹ ਵੀ ਬਹੁਤ ਜ਼ਿਆਦਾ ਗਰਮੀ ਸੀ, ਅੱਜ ਵੀ ਬਹੁਤ ਜ਼ਿਆਦਾ ਗਰਮੀ ਆ। ਅੱਜ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਆ, ਉਹਨਾਂ ਦੇ ਵਿੱਚ ਕੁਝ ਹਲਕੀ ਦਰਮਿਆਨੀ ਵਰਖਾ ਦੀ ਗਤੀਵਿਧੀ ਆ, ਟੁੱਟਵੇਂ ਰੂਪ ਵਿੱਚ ਖੇਤਰੀ ਕਾਰਵਾਈਆਂ ਹੋ ਰਹੀਆਂ। ਦਿੱਲੀ ਦੇ ਕੁਝ ਭਾਗਾਂ 'ਚ ਵੀ ਵਰਖਾ ਜਿਹੜੀ ਉਹ ਅੱਜ ਹੋਈ ਆ। ਸਿਸਟਮਾਂ ਹਵਾਵਾਂ ਦੀ ਗੱਲ ਕਰੀਏ, ਹਵਾਵਾਂ ਇਸ ਵਕਤ ਉੱਤਰ ਪੱਛਮ ਦੀਆਂ ਮੱਧਮ ਦਰਜੇ ਦੀਆਂ ਵਗ ਰਹੀਆਂ, ਕੋਈ ਜ਼ਿਆਦਾ ਹਵਾ ਜਿਹੜੀ ਉਹ ਨਹੀਂ ਚੱਲ ਰਹੀ। ਪੂਰਬ ਆਪਣੇ ਅਰਬ ਸਾਗਰ ਦੀਆਂ ਤੇ ਬੰਗਾਲ ਦੀ ਖਾੜੀ ਦੀਆਂ ਦੋਨੇ ਪਾਸੋਂ ਨਮੀ ਵਾਲੀਆਂ ਹਵਾਵਾਂ ਉੱਤਰ ਭਾਰਤ 'ਤੇ ਪਹੁੰਚ ਰਹੀਆਂ। ਇੱਕ ਸਿਸਟਮ ਉੱਤਰ ਪ੍ਰਦੇਸ਼ ਦੇ ਭਾਗਾਂ ਦੇ ਉੱਤੇ ਆਗਰਾ ਦੇ ਕੋਲ ਬਣਿਆ ਹੋਇਆ ਤੇ ਦੂਸਰਾ ਸਿਸਟਮ ਬੰਗਾਲ ਦੀ ਖਾੜੀ ਦੇ ਵਿੱਚ ਤਿਆਰ ਹੋਣ ਦੇ ਲਈ ਤਿਆਰ ਆ, ਕਿਉਂਕਿ ਬਣਨ ਦੇ ਲਈ ਤਿਆਰ ਆ। ਚੱਕਰਵਾਤ ਦੇ ਰੂਪ 'ਚ ਹਵਾਵਾਂ ਇੱਥੇ ਤੇਜ਼ੀ ਨਾਲ ਘੁੰਮ ਰਹੀਆਂ ਨੇ। ਆਉਣ ਵਾਲੇ 1-2 ਦਿਨ ਦੇ ਵਿੱਚ ਇਹ ਵੀ ਸਿਸਟਮ ਆ ਜਿਹੜਾ ਉਹ ਬਣ ਜਾਣਾ, ਜੋ ਕਿ ਹੌਲੀ ਹੌਲੀ ਫੇਰ ਦੁਬਾਰਾ ਉੱਤਰ ਭਾਰਤ ਦੇ ਭਾਗਾਂ 'ਚ ਆਊਗਾ। ਜੰਮੂ ਕਸ਼ਮੀਰ ਦੇ ਭਾਗਾਂ ਦੇ ਉੱਤੇ ਇੱਕ ਵੈਸਟਰਨ ਡਿਸਟਰਬੈਂਸ ਕੱਲ੍ਹ ਪਰਸੋਂ 24 ਤਰੀਕ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ, ਜਿਹਦੇ ਨਾਲ ਐਕਸਿਸ ਆਫ monsoon ਆ ਜਿਹੜੀ ਉਹ ਇਸ ਵਕਤ ਗੰਗਾਨਗਰ ਦੇ ਭਾਗਾਂ ਤੇ ਬਣੀ ਆ, ਜਿਹੜੀ ਕਿ ਹੌਲੀ ਹੌਲੀ ਉੱਪਰ ਨੂੰ ਪੰਜਾਬ ਦੇ ਉੱਪਰ ਆ ਜਾਣੀ ਹੈ ਤੇ ਪੂਰੀ ਤਰ੍ਹਾਂ ਪੰਜਾਬ ਦੇ ਭਾਗਾਂ ਤੇ ਪਹੁੰਚ ਜਾਣੀ ਆ, ਜਿਹਦੇ ਨਾਲ ਪੰਜਾਬ ਦੇ ਨਾਲ ਨਾਲ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ, ਕਿਉਂਕਿ ਇੱਕ ਤੋਂ ਬਾਅਦ ਸਿਸਟਮ ਇੱਕ ਆਈ ਜਾਣਾ ਤੇ ਮੀਂਹ ਆ ਜਿਹੜਾ ਉਹ ਉੱਤਰ ਭਾਰਤ ਦੇ ਭਾਗਾਂ ਉੱਤੇ ਪੈਣ ਦੀ ਸੰਭਾਵਨਾ ਬਣ ਰਹੀ ਆ। ਆਉਣ ਵਾਲੇ 24 ਘੰਟੇ 'ਚ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 24 ਘੰਟੇ 'ਚ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਉੱਤੇ ਹਲਕੀ ਤੋਂ ਦਰਮਿਆਨੀ ਤੇ ਬਹੁਤ ਕੁਝ ਭਾਗਾਂ ਦੇ ਉੱਤੇ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਹੋ ਸਕਦਾ ਪੰਜਾਬ ਦੇ ਕੁਝ ਦੱਖਣ ਪੂਰਬੀ ਇਲਾਕੇ, ਦੱਖਣ ਪੱਛਮੀ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਘੱਟ ਹੋਵੇ, ਲੇਕਿਨ ਪੂਰਨ ਤੌਰ 'ਤੇ ਸਮੁੱਚੇ ਪੰਜਾਬ ਦੇ ਵਿੱਚ ਕੱਲ੍ਹ 23 ਤਰੀਕ ਨੂੰ ਜ਼ਬਰਦਸਤ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਹਰਿਆਣਾ, ਦਿੱਲੀ, ਜੰਮੂ, ਪੱਛਮੀ ਆਪਣੇ ਉੱਤਰ ਪ੍ਰਦੇਸ਼ ਦੇ ਭਾਗ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ, ਇਹਨਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਜ਼ਬਰਦਸਤ ਵਰਖਾ ਜਿਹੜੀ ਉਹ ਹੋ ਸਕਦੀ ਆ। ਪੂਰਬੀ ਰਾਜਸਥਾਨ ਦੇ ਵਿੱਚ ਵੀ ਆਉਣ ਵਾਲੇ 24 ਘੰਟੇ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ। ਤੇ ਇਸ ਤੋਂ ਬਾਅਦ ਸਿਸਟਮ ਆ ਜਿਹੜਾ ਲੋ ਪ੍ਰੈਸ਼ਰ ਏਰੀਆ 25-26 ਤਰੀਕ ਨੂੰ ਇੱਧਰ ਬਣ ਜਾਣਾ। ਉਸ ਤੋਂ ਬਾਅਦ ਇੱਕ ਵੈਸਟਰਨ ਡਿਸਟਰਬੈਂਸ ਫੇਰ 2-3 ਤਰੀਕ ਨੂੰ ਪੰਜਾਬ ਦੇ ਭਾਗਾਂ ਤੇ ਆ ਰਿਹਾ। ਉਸ ਤੋਂ ਬਾਅਦ ਇੱਕ 11-12 ਤਰੀਕ ਨੂੰ ਵੀ ਆ ਰਿਹਾ। ਲਗਾਤਾਰ ਸਿਸਟਮ ਆ ਜਿਹੜੇ ਉਹ ਪੰਜਾਬ ਤੇ ਪਹੁੰਚਣਗੇ, ਜਿਹਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। 26-27 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਪੂਰੀ ਸੰਭਾਵਨਾ ਜਿਹੜੀ ਉਹ ਇਸ ਵਕਤ ਬਣੀ ਹੋਈ ਆ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਚੈਨਲ ਤੇ ਪੇਜ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਆਪਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਜੇਕਰ ਆਪਾਂ ਆਉਣ ਵਾਲੇ 5 ਦਿਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 5 ਦਿਨਾਂ ਦੇ ਵਿੱਚ 24 ਘੰਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿਰਫ ਤੇ ਸਿਰਫ ਉੱਤਰ ਪੂਰਬੀ ਇਲਾਕਿਆਂ 'ਚ ਵਰਖਾ ਹੋ ਸਕਦੀ ਹੈ ਕੱਲ੍ਹ ਸੁਬਾਹ ਤੱਕ। ਅੱਜ ਰਾਤ ਨੂੰ ਕੁਝ ਭਾਗਾਂ 'ਚ ਹੋ ਸਕਦੀ ਹੈ ਵਰਖਾ ਕੇਂਦਰੀ ਪੰਜਾਬ ਤੱਕ। ਬਾਕੀ ਜਿਹੜੇ ਪੰਜਾਬ ਦੇ ਭਾਗ ਆ, ਇਹਨਾਂ ਦੇ ਵਿੱਚ ਮੌਸਮ ਜ਼ਿਆਦਾ ਕਰਵਟ ਨਹੀਂ ਲਊਗਾ। ਲੇਕਿਨ ਕੱਲ੍ਹ ਨੂੰ ਜੇਕਰ ਆਪਾਂ ਗੱਲ ਕਰੀਏ 23 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਵਰਖਾ ਹੋਊਗੀ। ਹਰਿਆਣਾ, ਪੂਰਬੀ ਰਾਜਸਥਾਨ, ਦੱਖਣ ਪੱਛਮੀ ਰਾਜਸਥਾਨ ਦੇ ਜ਼ਿਆਦਾਤਰ ਭਾਗ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ 'ਚ ਵੀ ਗਰਜ ਚਮਕ ਦੇ ਨਾਲ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ 24 ਤਰੀਕ ਦੀ ਕਰ ਲਈਏ, 24 ਤਰੀਕ ਨੂੰ ਵੀ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਤੇਜ਼ ਵਰਖਾ ਹੋ ਸਕਦੀ ਆ ਤੇ ਨਾਲ ਲੱਗਦੇ ਹਰਿਆਣਾ, ਦਿੱਲੀ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਤੇ ਮੱਧ ਪ੍ਰਦੇਸ਼ ਦੇ ਭਾਗਾਂ ਤੇ ਰਾਜਸਥਾਨ ਦੇ ਭਾਗਾਂ ਤੇ ਗਰਜ ਚਮਕ ਦੇ ਨਾਲ ਜ਼ਬਰਦਸਤ ਵਰਖਾ ਹੋ ਸਕਦੀ ਆ। 25 ਤਰੀਕ ਨੂੰ ਪੰਜਾਬ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਆ, ਇਹਨਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਊ। ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਰਾਜਸਥਾਨ ਦੇ ਜ਼ਿਆਦਾਤਰ ਭਾਗਾਂ 'ਚ ਵਧੀਆ ਵਰਖਾ ਹੋਊਗੀ। ਜੇਕਰ ਆਪਾਂ ਗੱਲ ਕਰੀਏ 26 ਤਰੀਕ ਦੀ, 26 ਤਰੀਕ ਨੂੰ ਪੰਜਾਬ ਦੇ ਜ਼ਿਆਦਾਤਰ ਭਾਗ, ਹਰਿਆਣਾ, ਇਹਨਾਂ 'ਚ ਮੂਸਲਾਧਾਰ ਵਰਖਾ ਹੋਣ ਦੀ ਸੰਭਾਵਨਾ। ਇਹ ਤੋਂ ਬਿਨਾਂ ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਵੀ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਹੈ। 27 ਤਰੀਕ ਨੂੰ ਵੀ ਪੰਜਾਬ ਦੇ ਜ਼ਿਆਦਾਤਰ ਭਾਗ, ਜਾਂ ਆਪਾਂ ਕਹਿ ਲਈਏ 26 ਤੋਂ ਲੈ ਕੇ 27 ਦੀ ਸੁਬਾਹ ਤੱਕ ਗਰਜ ਚਮਕ ਦੇ ਨਾਲ ਤੇਜ਼ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਪੰਜਾਬ ਦੇ ਵਿੱਚ। ਹਰਿਆਣੇ ਦਾ ਵੀ ਇਹੀ ਹਾਲ ਰਹੂਗਾ। ਜੰਮੂ, ਆਪਣੇ ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ 'ਚ ਵੀ ਤੇ ਆਪਣੇ ਰਾਜਸਥਾਨ ਦੇ ਜ਼ਿਆਦਾਤਰ ਭਾਗਾਂ 'ਚ ਗਰਜ ਚਮਕ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ 27 ਤਰੀਕ ਤੱਕ ਬਣੀ ਹੋਈ ਆ। ਇਹ ਸੀਗਾ ਅਗਲੇ 5 ਦਿਨ ਦਾ ਪੰਜਾਬ ਦਾ ਮੌਸਮ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਸਾਡੀ ਜਾਣਕਾਰੀ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।